ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਗੁਰੂ ਨਾਨਕ ਦੇਵ ਜੀ ਦੀ ਉਸ ਸਾਖੀ ਦੀ ਜਿਹੜੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਮਨ ਦੀ ਸਫਾਈ ਹੈ, ਨਾ ਕਿ ਖਾਣ ਪੀਣ ਦੇ ਢੰਗ ਵਿੱਚ। ਇੱਕ ਪਿੰਡ ਵਿੱਚ ਬਹੁਤ ਸਾਰੇ ਪੰਡਤ ਤੇ ਧਾਰਮਿਕ ਵਿਅਕਤੀ ਰਹਿੰਦੇ ਸਨ। ਉਹ ਮਾਸ ਖਾਣ ਵਾਲੇ ਲੋਕਾਂ ਨੂੰ ਪਾਪੀ ਸਮਝਦੇ ਸਨ। ਉਹ ਕਹਿੰਦੇ ਸਨ ਕਿ ਜਿਹੜਾ ਮਾਸ ਖਾਂਦਾ ਹੈ, ਉਹ ਕਦੇ ਪਵਿੱਤਰ ਨਹੀਂ ਹੋ ਸਕਦਾ। ਜਦੋਂ ਗੁਰੂ ਨਾਨਕ ਦੇਵ ਜੀ ਨੇ ਉਸ ਪਿੰਡ ਵਿੱਚ ਆਏ, ਲੋਕਾਂ ਨੂੰ ਧਰਮ ਦਾ ਉਪਦੇਸ਼ ਸਮਝਾ ਕੇ ਮਿਲਣ ਆਏ, ਪਰ ਗੁਰੂ ਜੀ ਨੇ ਉਹਨਾਂ ਨੂੰ ਮਨ ਦਾ ਅਹੰਕਾਰ ਦੇਖ ਲਿਆ। ਉਹ ਫਿਰ ਦਿਖਾਵਾ ਕਰਦੇ ਸਨ, ਅੰਦਰੋਂ ਨਫ਼ਰਤ ਤੇ ਕਪਟ ਨਾਲ ਭਰੇ ਹੋਏ ਸਨ। ਗੁਰੂ ਜੀ ਨੇ ਸੋਚਿਆ ਕਿ ਇਹਨਾਂ ਨੂੰ ਸੱਚ ਦਿਖਾਉਣਾ ਚਾਹੀਦਾ ਹੈ। ਉਹਨਾਂ ਨੇ ਭਾਈ ਮਰਦਾਨੇ ਜੀ ਨੂੰ ਕਿਹਾ, "ਮਰਦਾਨਿਆ, ਕੁਝ ਮਾਸ ਲਿਆ।" ਜਦੋਂ ਗੁਰੂ ਜੀ ਨੇ ਮਾਸ ਖਾਣਾ ਸ਼ੁਰੂ ਕੀਤਾ ਤਾਂ ਪੰਡਤ ਗੁੱਸੇ ਨਾਲ ਉੱਠ ਖੜ੍ਹੇ ਹੋਏ। ਉਹ ਚੀਕੇ ਮਾਰੇ ਤੇ ਕਹਿਣ ਲੱਗੇ, "ਤੂੰ ਗੁਰੂ ਕਿਵੇਂ ਹੋ ਸਕਦਾ? ਤੂੰ ਤਾਂ ਧਰਮ ਦੀ ਬੇਇੱਜ਼ਤੀ ਕਰ ਦਿੱਤੀ।" ਕੁਝ ਪੰਡਤਾਂ ਨੇ ਤਾਂ ਇਹ ਤੱਕ ਕਹਿ ਦਿੱਤਾ, "ਅਸੀਂ ਤੁਹਾਨੂੰ ਮਾਰ ਦਿਆਂਗੇ।" ਗੁਰੂ ਨਾਨਕ ਦੇਵ ਜੀ ਬਿਲਕੁਲ ਸ਼ਾਂਤ ਸਨ। ਉਹਨਾਂ ਨੇ ਹੌਲੀ ਆਵਾਜ਼ ਵਿੱਚ ਕਿਹਾ, "ਤੁਸੀਂ ਕਿਹੋ ਜਿਹੇ ਹੋ? ਮਾਸ ਖਾਣਾ ਪਾਪ ਹੈ? ਪਰ ਸੋਚੋ, ਜਦੋਂ ਤੁਸੀਂ ਬੀਜ ਬੀਜਦੇ ਹੋ, ਉਹ ਵੀ ਜਿਉਂਦਾ ਹੈ। ਦਰੱਖਤ ਕੱਟਦੇ ਹੋ, ਉਹ ਵੀ ਜੀਵ ਹੈ। ਫਿਰ ਇਹ ਪਾਪ ਕਿੱਥੇ ਤੇ ਕਿਵੇਂ ਹੈ?" ਗੁਰੂ ਜੀ ਨੇ ਆਖਿਆ, "ਜਿਹੜਾ ਮਨੁੱਖ ਅਹੰਕਾਰ ਕਰਦਾ ਹੈ, ਝੂਠ ਬੋਲਦਾ ਹੈ, ਧੋਖਾ ਕਰਦਾ ਹੈ, ਉਹ ਸੱਚਾ ਪਾਪੀ ਹੈ, ਨਾ ਕਿ ਉਹ ਜੋ ਭੁੱਖ ਮਿਟਾਉਣ ਲਈ ਕੁਝ ਖਾ ਲੈਂਦਾ ਹੈ।" ਗੁਰੂ ਜੀ ਨੇ ਹੋਰ ਕਿਹਾ, "ਪਾਪ ਮਾਸ ਖਾਣ ਵਿੱਚ ਨਹੀਂ, ਪਾਪ ਮਨ ਦੇ ਅੰਦਰ ਹੈ। ਜੇ ਮਨ ਸਾਫ਼ ਹੈ ਤਾਂ ਜੋ ਵੀ ਖਾਏ ਉਹ ਪਵਿੱਤਰ ਹੈ, ਪਰ ਜੇ ਮਨ ਗੰਦਾ ਹੈ ਤਾਂ ਉਹ ਜੇ ਫੁੱਲ ਵੀ ਖਾਏ ਤਾਂ ਵੀ ਪਾਪ ਕਰਦਾ ਹੈ।" ਇਹ ਸੁਣ ਕੇ ਪੰਡਤਾਂ ਦੇ ਅਹੰਕਾਰ ਦਾ ਪਹਾੜ ਟੁੱਟ ਗਿਆ। ਉਹ ਸਮਝ ਗਏ ਸੀ ਕਿ ਧਰਮ ਸਿਰਫ ਰੀਤਾਂ ਤੇ ਰਿਵਾਜਾਂ ਨਾਲ ਨਹੀਂ, ਦਇਆ, ਸੱਚਾਈ ਤੇ ਪਿਆਰ ਨਾਲ ਹੈ। ਗੁਰੂ ਨਾਨਕ ਦੇਵ ਜੀ ਨੇ ਕਿਹਾ, "ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ।" ਅਰਥ, ਮਾਸ ਬਾਰੇ ਝਗੜਾ ਕਰਨ ਵਾਲਾ ਮੂਰਖ ਹੈ, ਕਿਉਂਕਿ ਉਹ ਗਿਆਨ ਤੇ ਧਿਆਨ ਨਹੀਂ ਜਾਣਦਾ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਧਰਮ ਕਦੇ ਕਿਸੇ ਦੇ ਖਾਣ ਨਾਲ ਨਹੀਂ, ਕਿਸੇ ਦੇ ਕਰਮ ਤੇ ਮਨ ਦੀ ਸਫਾਈ ਨਾਲ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਸਾਨੂੰ ਸਦਾ ਸੱਚਾ ਧਰਮ ਸਮਝਣ ਤੇ ਜੀਣ ਦੀ ਸਮਝ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਸਾਖੀ ਵਿੱਚ ਸਾਨੂੰ ਜੋ ਵੀ ਸਿੱਖਣ ਨੂੰ ਮਿਲਿਆ, ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਅਸੀਂ ਅੱਜ ਤੋਂ ਮਾਸ ਖਾਣਾ ਸ਼ੁਰੂ ਕਰ ਦੇਣਾ ਆ। ਉਹ ਤੁਹਾਡੀ ਆਪਣੀ ਚੁਆਇਸ ਹੈ। ਸੋ ਗੁਰੂ ਸਾਹਿਬ ਨੇ ਸਾਨੂੰ ਇਹ ਉਪਦੇਸ਼ ਦਿੱਤਾ ਸੀਗਾ ਕਿ ਜੋ ਵੀ ਸਾਡਾ ਧਰਮ ਹੈ, ਉਹ ਮਨ ਦਾ ਵਿਸ਼ਾ ਹੋਣਾ ਚਾਹੀਦਾ ਹੈ, ਨਾ ਕਿ ਖਾਣ ਪੀਣ ਦਾ ਵਿਸ਼ਾ। ਤਾਂ ਇਸ ਲਈ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਵੀ ਇਹ ਕਿਹਾ ਸੀਗਾ, "ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ।" ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।